Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦੇ ਕਿ ਧਰਨੇ ਦੇ ਵਿੱਚ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਅਚਾਨਕ ਇੱਕ ਭਿਆਨਕ ਐਕਸੀਡੈਂਟ ਹੁੰਦਾ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਬੱਤੀ ਸਾਲ ਗੁਰਜੰਟ ਸਿੰਘ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਮੌਤ ਹੋ ਗਈ ਹੈ ਤੇ ਪਰਿਵਾਰਕ ਮੈਂਬਰਾਂ ਦਾ ਵਿਰਲਾਪ ਜਿਹੜਾ ਉਹ ਨਹੀਂ ਦੇਖਿਆ ਜਾ ਸਕਦਾ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਮਨਸੂਰ ਦੇਵਾ ਪਿੰਡ। ਜੀ ਹਾਂ, ਦੱਸ ਦੇ ਕਿ ਮਨਸੂਰ ਦੇਵਾ ਪਿੰਡ ਪਿੰਡ ਹੈ, ਹਲਕਾ ਜੀਰਾ ਦੇ ਵਿੱਚ ਪੈਂਦਾ ਹੈ, ਹਲਕਾ ਜੀਰਾ ਦੇ ਵਿੱਚ ਪੈਂਦਾ ਹੈ ਪਿੰਡ ਮਨਸੂਰ ਦੇਵਾ, ਜਿਸ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਧਰਨੇ ਦੇ ਵਿੱਚ ਸ਼ਾਮਲ ਹੋਣ ਜਾਂਦਾ ਸੀ, ਟਰਾਲੇ ਦੇ ਵਿੱਚ ਜਾਂਦਾ ਸੀ ਤੇ ਇੱਕ ਪਿੱਛੋਂ ਹੋਰ ਟਰਾਲਾ ਆਉਂਦਾ ਜੋ ਕਿ ਬਰੇਤੀ ਬਜਰੀ ਦੇ ਨਾਲ ਲੱਦਿਆ ਹੋਇਆ ਸੀ ਤੇ ਉਸ ਤੋਂ ਬਾਅਦ ਉਸ ਨਾਲ ਟੱਕਰ ਹੋ ਜਾਂਦੀ ਹੈ ਦੋਨੋਂ ਟਰਾਲਿਆਂ ਦੀ ਤੇ ਇਸ ਦੀ ਮੌਤ ਹੋ ਜਾਂਦੀ ਹੈ। ਗੁਰਜੰਟ ਸਿੰਘ ਉਰਫ ਬੱਬੂ ਇਸ ਦਾ ਨਾਮ ਹੈ। ਤਾਂ ਦੇਖ ਸਕਦੇ ਹੋ ਤਸਵੀਰ ਜਿਹੜੇ ਪਰਿਵਾਰਕ ਮੈਂਬਰਾਂ ਦੀ ਹੈ। ਤਾਂ ਸਿੱਧਾ ਲੈ ਚੱਲਾਂਗੇ ਤੁਹਾਨੂੰ ਪਰਿਵਾਰਕ ਮੈਂਬਰਾਂ ਦੀ ਵੀਡੀਓ ਤੱਕ, ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਤੇ ਬੇਟੀ ਜਿਹੜੀ ਇਸ ਕਿਸਾਨ ਦੀ, ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਵਿਰਲਾਪ ਕਰ ਰਹੀ ਹੈ।
ਕੀ ਕਹਿ ਤਾ ਆ ਬਾਈ? ਇਹ ਬੱਚੇ ਦੋਵੇਂ?
ਇਹ ਦੋ ਬੱਚੇ ਆ, ਇੱਕ ਬੇਟੀ, ਇੱਕ ਉਹ ਬੇਟਾ।
ਹਾਂਜੀ, ਠੀਕ ਹੈ।
ਉਹ ਮਾਤਾ ਜੀ ਨੇ, ਉਹ ਵਾਈਫ ਉਹਨਾਂ ਦੇ।
ਉਹ
ਉਹਦੇ ਪਿੰਦੇ ਦਾ ਫੋਨ ਨਹੀਂ ਆਇਆ, ਮੁੜ ਮੁੜ ਕਹਿਣਾ ਪਿੰਦੇ ਦਾ ਫੋਨ ਨਹੀਂ ਆਇਆ। ਡੈਡੀ, ਮੈਂ ਉਹਨੂੰ ਘਰੇ ਲਿਆਉਣਾ, ਮੈਂ ਉਹਨੂੰ ਘਰੇ ਲਿਆਉਣਾ।
ਹੈਲੋ, ਹਾਂਜੀ, ਸੁਣਵਾਈ ਤੁਸੀਂ ਕਦੋਂ ਸੁਣਨੇ ਸਾਡੀ? ਕੀ ਕਹਿ ਤਾ ਆ? ਬੈਠੋ ਤੁਸੀਂ, ਕੋਈ ਨਹੀਂ, ਬਹਿ ਜਾਓ, ਬੈਠੋ ਬੈਠੋ ਬੈਠੋ
ਥੋੜਾ ਕੁਝ ਵੇਖੋ, ਇਹ ਤਾਂ ਮੈਂ ਕਰਦੀ ਤੁਰਨ ਲੱਗਿਆ ਸੀ। ਡੈਡੀ ਤੂੰ ਚੱਲਿਆ, ਮੈਨੂੰ ਮਾਰ ਦੇਣਗੇ ਫੜ ਕੋਰੇ ਅਜੇ। ਡੈਡੀ ਤੇਰੇ ਬਿਨਾਂ ਵੀ ਮਾਰ ਦੇਣਗੇ। ਡੈਡੀ ਕੋਲੇ ਜਾਣਾ ਫੜ ਕੋਰ ਲੱਗੇ।
ਬੈਠੋ ਤੁਸੀਂ, ਕੋਈ ਨਹੀਂ, ਬਹਿ ਜਾਓ। ਕੀ ਇਹ ਬੱਚੇ ਦੋਵੇਂ?
ਇਹ ਦੋ ਬੱਚੇ ਆ, ਇੱਕ ਬੇਟੀ, ਇੱਕ ਉਹ ਬੇਟਾ।
ਹਾਂਜੀ, ਠੀਕ ਹੈ।
ਉਹ ਮਾਤਾ ਜੀ ਨੇ, ਉਹ ਵਾਈਫ ਉਹਨਾਂ ਦੇ।
ਉਹ।
ਗੱਲ
ਕੀ ਨਾਂ ਕੀ ਤੁਹਾਡਾ?
ਪਰਮਜੀਤ।
ਇਹ ਜਿਹਦੀ ਡੈਥ ਹੋਈ ਹੈ ਉਹ?
ਗੁਰਜੰਟ ਸਿੰਘ।
ਉਮਰ ਕਿੰਨੀ ਸੀ? ਦੱਸ ਦਿਓ ਉਮਰ।
ਉਮਰ ਹੈਗੀ ਸੀ ਇਕੱਤੀ ਸਾਲ।
ਚੌਂਤੀ ਸਾਲ ਸੀ।
ਹਾਂ, ਜਾਂਦੇ ਕਿੰਨੀ ਹੈਗੀ ਸੀ।
ਕਿੰਨੀ ਕੁ ਕਿੰਨੀ ਕੁ ਜ਼ਮੀਨ ਕਿੰਨੀ ਕੁ ਤੁਹਾਡੀ?
ਕਿਵੇਂ ਦੋ ਕਿੱਲੇ ਢਾਈ ਬਸ ਨਹੀਂ।
ਤੇ ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਆ ਨੌ ਕੁ ਵਜੇ ਵਧੀਆ ਆਂਦੇ ਸਾਨੂੰ ਪਿੰਡੋਂ, ਘਰੋਂ ਤੇ ਵੇਲੇ ਨਾਲ ਚਲੇ ਗਏ ਅੱਠ ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ ਬਾਰੇ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਅਸੀਂ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ,
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ ਦੋ ਹੀ। ਡੈਡੀ ਆ ਹਾਏ, ਸਾਡੇ ਤੇ ਕੋਈ ਵੀ ਨਹੀਂ, ਇਹਦੇ ਸਿਰ ਤੇ ਸੀ ਡੈਡੀ, ਇਹਦੇ ਸਿਰ ਤੇ। ਡੈਡੀ, ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ ਨਾ। ਡੈਡੀ, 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 ਡੈਡੀ ਕੋਲੇ ਜਾਣਾ, ਡੈਡੀ ਕੋਲੇ ਜਾਣਾ ਮੈਂ, ਮੈਨੂੰ ਨੀ ਪਤਾ ਡੈਡੀ ਕੋਲੇ ਜਾਣਾ। ਹਾਏ ਹਾਏ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪ੍ਰਧਾਨ, ਬੀਕੇਯੂ ਦਾ, ਜ਼ਿਲ੍ਹਾ ਜੀਰਾ ਦਾ, ਜੀਰਾ ਬਲਾਕ ਦਾ। ਜੋ ਵੀ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ, ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ, ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰ ਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ 'ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ। ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ। ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ 'ਤੇ ਪਰਚਾ ਵੀ ਹੋਣਾ ਚਾਹੀਦਾ।
ਇਹ ਬੱਚੇ ਦੋਵੇਂ?
ਇਹ ਦੋ ਬੱਚੇ ਆ, ਇੱਕ ਬੇਟੀ, ਇੱਕ ਬੇਟਾ।
ਹਾਂਜੀ, ਠੀਕ ਹੈ।
ਉਹ ਮਾਤਾ ਜੀ ਨੇ, ਉਹ ਵਾਈਫ ਉਹਨਾਂ ਦੇ।
ਉਹ
ਹਾਏ ਹਾਏ, ਉਹਦੇ ਪਿੰਦੇ ਦਾ ਫੋਨ ਨਹੀਂ ਆਇਆ, ਮੁੜ ਮੁੜ ਕਹਿਣਾ ਪਿੰਦੇ ਦਾ ਫੋਨ ਨਹੀਂ ਆਇਆ। ਡੈਡੀ, ਮੈਂ ਉਹਨੂੰ ਘਰੇ ਲਿਆਉਣਾ, ਮੈਂ ਉਹਨੂੰ ਘਰੇ।
ਹੈਲੋ। ਹਾਂ,
ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦੇ ਕਿ ਧਰਨੇ ਦੇ ਵਿੱਚ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਅਚਾਨਕ ਇੱਕ ਭਿਆਨਕ ਐਕਸੀਡੈਂਟ ਹੁੰਦਾ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਬੱਤੀ ਸਾਲ ਗੁਰਜੰਟ ਸਿੰਘ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਮੌਤ ਹੋ ਗਈ ਹੈ ਤੇ ਪਰਿਵਾਰਕ ਮੈਂਬਰਾਂ ਦਾ ਵਿਰਲਾਪ ਜਿਹੜਾ ਉਹ ਨਹੀਂ ਦੇਖਿਆ ਜਾ ਸਕਦਾ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਮਨਸੂਰ ਦੇਵਾ ਪਿੰਡ। ਜੀ ਹਾਂ, ਦੱਸ ਦੇ ਕਿ ਮਨਸੂਰ ਦੇਵਾ ਪਿੰਡ ਪਿੰਡ ਹੈ, ਹਲਕਾ ਜੀਰਾ ਦੇ ਵਿੱਚ ਪੈਂਦਾ ਹੈ, ਹਲਕਾ ਜੀਰਾ ਦੇ ਵਿੱਚ ਪੈਂਦਾ ਹੈ ਪਿੰਡ ਮਨਸੂਰ ਦੇਵਾ, ਜਿਸ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਧਰਨੇ ਦੇ ਵਿੱਚ ਸ਼ਾਮਲ ਹੋਣ ਜਾਂਦਾ ਸੀ, ਟਰਾਲੇ ਦੇ ਵਿੱਚ ਜਾਂਦਾ ਸੀ ਤੇ ਇੱਕ ਪਿੱਛੋਂ ਹੋਰ ਟਰਾਲਾ ਆਉਂਦਾ ਜੋ ਕਿ ਬਰੇਤੀ ਬਜਰੀ ਦੇ ਨਾਲ ਲੱਦਿਆ ਹੋਇਆ ਸੀ ਤੇ ਉਸ ਤੋਂ ਬਾਅਦ ਉਸ ਨਾਲ ਟੱਕਰ ਹੋ ਜਾਂਦੀ ਹੈ ਦੋਨੋਂ ਟਰਾਲਿਆਂ ਦੀ ਤੇ ਇਸ ਦੀ ਮੌਤ ਹੋ ਜਾਂਦੀ ਹੈ। ਗੁਰਜੰਟ ਸਿੰਘ ਉਰਫ ਬੱਬੂ ਇਸ ਦਾ ਨਾਮ ਹੈ। ਤਾਂ ਦੇਖ ਸਕਦੇ ਹੋ ਤਸਵੀਰ ਜਿਹੜੇ ਪਰਿਵਾਰਕ ਮੈਂਬਰਾਂ ਦੀ ਹੈ। ਤਾਂ ਸਿੱਧਾ ਲੈ ਚੱਲਾਂਗੇ ਤੁਹਾਨੂੰ ਪਰਿਵਾਰਕ ਮੈਂਬਰਾਂ ਦੀ ਵੀਡੀਓ ਤੱਕ, ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਤੇ ਬੇਟੀ ਜਿਹੜੀ ਇਸ ਕਿਸਾਨ ਦੀ, ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਵਿਰਲਾਪ ਕਰ ਰਹੀ ਹੈ।
ਕੀ ਕਹਿ ਤਾ ਆ? ਬੈਠ। ਇਹ ਬੱਚੇ ਦੋਵੇਂ?
ਇਹ ਦੋ ਬੱਚੇ ਆ, ਇੱਕ ਬੇਟੀ, ਇੱਕ ਉਹ ਬੇਟਾ।
ਹਾਂਜੀ, ਠੀਕ ਹੈ।
ਉਹ ਮਾਤਾ ਜੀ ਨੇ, ਉਹਦੇ ਵਾਈਫ ਨੇ ਬਸ।
ਉਹ
ਹਾਏ ਉਹਦੇ ਪਿੰਦੇ ਦਾ ਫੋਨ ਨਹੀਂ ਆਇਆ, ਮੁੜ ਮੁੜ ਕਹਿਣਾ ਪਿੰਦੇ ਦਾ ਫੋਨ ਨਹੀਂ ਆਇਆ। ਡੈਡੀ ਮੈਂ ਉਹਨੂੰ ਘਰੇ ਲਿਆਉਣਾ, ਮੈਂ ਉਹਨੂੰ ਘਰੇ
ਹੈਲੋ। ਹਾਂਜੀ, ਸੁਣਵਾਈ ਤੁਸੀਂ ਕਦੋਂ ਸੁਣਨੇ ਸਾਡੀ? ਕੀ ਕਹਿ ਤਾ ਆ? ਬੈਠੋ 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 ਬੈਠੋ
ਥੋੜਾ ਕੁਝ ਵੀ ਕਹੋ। ਇਹ ਤਾਂ ਮੈਂ ਕਰਦੀ ਤੁਰਨ ਲੱਗਿਆ ਸੀ, ਡੈਡੀ ਤੂੰ ਚੱਲਿਆ, ਮੈਨੂੰ ਮਾਰ ਦੇਣਗੇ ਫੜ ਫੜ। ਅਜੇ ਡੈਡੀ ਤੇਰੇ ਬਿਨਾਂ ਵੀ ਮਾਰ ਦੇਣਗੇ। ਡੈਡੀ ਕੋਲੇ ਜਾਣਾ ਫੜ ਫੜ ਲੱਗੇ।
ਬੈਠੋ ਬੈਠੋ ਬੈਠੋ। ਕੀ ਇਹ ਬੱਚੇ ਦੋਵੇਂ?
ਇਹ ਦੋ ਬੱਚੇ ਆ, ਇੱਕ ਬੇਟੀ, ਇੱਕ ਉਹ ਬੇਟਾ।
ਹਾਂਜੀ, ਠੀਕ ਹੈ।
ਉਹ ਮਾਤਾ ਜੀ ਨੇ, ਉਹਦੇ ਵਾਈਫ ਨੇ ਬਸ।
ਉਹ।
ਹਾਏ ਪਰਮਜੀਤ।
ਕੀ ਨਾਂ ਕੀ ਤੁਹਾਡਾ? ਤੇ ਜਿਹਦੀ ਡੈਥ ਹੋਈ ਹੈ ਉਹ?
ਗੁਰਜੰਟ ਸਿੰਘ।
ਉਮਰ ਕਿੰਨੀ ਸੀ? ਦੱਸ ਦਿਓ ਉਮਰ।
ਉਮਰ ਹੈਗੀ ਸੀ ਇਕੱਤੀ ਸਾਲ।
ਦੱਸ ਦਿਓ
ਚੌਂਤੀ ਸਾਲ ਸੀ। ਹਾਂ, ਜਾਂਦੇ ਕਿੰਨੀ ਹੈਗੀ ਸੀ।
ਕਿੰਨੀ ਕੁ ਕਿੰਨੀ ਕੁ ਜ਼ਮੀਨ ਕਿੰਨੀ ਕੁ ਤੁਹਾਡੀ?
ਵੀ ਦੋ ਕਿੱਲੇ ਢਾਈ ਬਸ ਨਹੀਂ।
ਤੇ ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਨੌ ਕੁ ਵਜੇ ਵਧੀਆ ਆਂਦੇ ਸਾਨੂੰ ਪਿੰਡੋਂ, ਘਰੋਂ ਤੇ ਵੇਲੇ ਨਾਲ ਚਲੇ ਗਏ ਅੱਠ ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ ਦੇ ਬਾਰੇ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੇ ਗੱਲ ਹੋਈ ਨੀ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਜੈਸੀ ਕਹੀ ਜਾਂਦੇ ਜਾਂਦੇ ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ,
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ ਦੋ ਹੀ।
ਡੈਡੀ ਆ ਜਾ, ਡੈਡੀ,
ਏ ਏ ਸਾਡੇ ਤੇ ਕੋਈ ਵੀ ਨਹੀਂ ਇਹਦੇ ਸਿਰ ਤੇ ਸੀ,
ਡੈਡੀ,
ਇਹਦੇ ਸਿਰ ਤੇ ਸੀ।
ਡੈਡੀ, ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ ਨਾ। ਡੈਡੀ, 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 ਡੈਡੀ ਕੋਲ ਜਾਣਾ, ਡੈਡੀ ਕੋਲ ਜਾਣਾ ਮੈਂ, ਮੈਨੂੰ ਨਹੀਂ ਪਤਾ ਡੈਡੀ ਕੋਲ ਜਾਣਾ।
ਹਾਏ ਹਾਏ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪ੍ਰਧਾਨ ਬੀਕੇਯੂ ਦਾ, ਜ਼ਿਲ੍ਹਾ ਜੀਰਾ ਦਾ, ਜੀਰਾ ਬਲਾਕ ਦਾ। ਜੋ ਵੀ ਘਟਨਾ ਹੋਈ ਹੈ ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ ਆਰ ਐਸ ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ 'ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ। ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ, ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ, ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ 'ਤੇ ਪਰਚਾ ਵੀ ਹੋਣਾ ਚਾਹੀਦਾ।
ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਸਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦੇ ਕਿ ਧਰਨੇ ਦੇ ਵਿੱਚ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਅਚਾਨਕ ਇੱਕ ਭਿਆਨਕ ਐਕਸੀਡੈਂਟ ਹੁੰਦਾ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਬੱਤੀ ਸਾਲ ਗੁਰਜੰਟ ਸਿੰਘ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਮੌਤ ਹੋ ਗਈ ਹੈ ਤੇ ਪਰਿਵਾਰਕ ਮੈਂਬਰਾਂ ਦਾ ਵਿਰਲਾਪ ਜਿਹੜਾ ਉਹ ਨਹੀਂ ਦੇਖਿਆ ਜਾ ਸਕਦਾ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਮਨਸੂਰ ਦੇਵਾ ਪਿੰਡ। ਜੀ ਹਾਂ, ਦੱਸ ਦੇ ਕਿ ਮਨਸੂਰ ਦੇਵਾ ਪਿੰਡ ਪਿੰਡ ਹੈ, ਹਲਕਾ ਜੀਰਾ ਦੇ ਵਿੱਚ ਪੈਂਦਾ ਹੈ, ਹਲਕਾ ਜੀਰਾ ਦੇ ਵਿੱਚ ਪੈਂਦਾ ਹੈ ਪਿੰਡ ਮਨਸੂਰ ਦੇਵਾ, ਜਿਸ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਧਰਨੇ ਦੇ ਵਿੱਚ ਸ਼ਾਮਲ ਹੋਣ ਜਾਂਦਾ ਸੀ, ਟਰਾਲੇ ਦੇ ਵਿੱਚ ਜਾਂਦਾ ਸੀ ਤੇ ਇੱਕ ਪਿੱਛੋਂ ਹੋਰ ਟਰਾਲਾ ਆਉਂਦਾ ਜੋ ਕਿ ਬਰੇਤੀ ਬਜਰੀ ਦੇ ਨਾਲ ਲੱਦਿਆ ਹੋਇਆ ਸੀ ਤੇ ਉਸ ਤੋਂ ਬਾਅਦ ਉਸ ਨਾਲ ਟੱਕਰ ਹੋ ਜਾਂਦੀ ਹੈ ਦੋਨੋਂ ਟਰਾਲਿਆਂ ਦੀ ਤੇ ਇਸ ਦੀ ਮੌਤ ਹੋ ਜਾਂਦੀ ਹੈ। ਗੁਰਜੰਟ ਸਿੰਘ ਉਰਫ ਬੱਬੂ ਇਸ ਦਾ ਨਾਮ ਹੈ। ਤਾਂ ਦੇਖ ਸਕਦੇ ਹੋ ਤਸਵੀਰ ਜਿਹੜੇ ਪਰਿਵਾਰਕ ਮੈਂਬਰਾਂ ਦੀ ਹੈ। ਤਾਂ ਸਿੱਧਾ ਲੈ ਚੱਲਾਂਗੇ।